ਤੁਖਾਰੀ ਮਹਿਲਾ ਪਹਿਲਾ। ਤਾਰਾ ਚੜਿਆ ਲੰਮਾ, ਕਿਉ ਨਦਰ ਨਿਹਾਲਿਆ ਰਾਮ। ਸੇਵਕ ਪੂਰ ਕਰਮਾ, ਸਤਿਗੁਰ ਸ਼ਬਦ ਦਿਖਾਲਿਆ ਰਾਮ। ਗੁਰ ਸ਼ਬਦ ਦਿਖਾਲਿਆ, ਸੱਚ ਸੰਭਾਲਿਆ, ਐਨਿਸ ਦੇਖ ਵਿਚਾਰਿਆ। ਤਾਵਤ ਪੰਚ ਰਹੈ ਕਰ ਜਾਣਿਆ, ਕਾਮ ਕ੍ਰੋਧ ਬਿਖ ਮਾਰਿਆ। ਅੰਤਰ ਜੋਤ ਭਈ ਗੁਰ ਸਾਖੀ, ਚੀਨੇ ਰਾਮ ਕਰਮਾ। ਨਾਨਕ ਹਉਮੈ ਮਾਰ ਪਤੀਣੇ, ਤਾਰਾ ਚੜਿਆ ਲੰਮਾ। ਗੁਰਮੁਖ ਜਾਗ ਰਹੈ, ਚੂਕੀ ਅਭਿਮਾਨੀ ਰਾਮ। ਅਨੰਦਿਨ ਭੋਰ ਭਇਆ, ਸਾਚ ਸਮਾਨੀ ਰਾਮ। ਸਾਚ ਸਮਾਨੀ ਗੁਰਮੁਖ ਮਨ ਭਾਨੀ, ਗੁਰਮੁਖ ਸਾਬਤ ਜਾਗੇ। ਸਾਚ ਨਾਮ ਅੰਮ੍ਰਿਤ ਗੁਰ ਦੀਆ, ਹਰ ਚਰਨੀ ਲਿਵ ਲਾਗੇ। ਪ੍ਰਗਟੀ ਜੋਤ ਜੋਤ ਮੈਂ ਜਾਤਾ, ਮਨ ਮੁਖ ਭਰਮ ਭੁਲਾਣੀ। ਨਾਨਕ ਭੋਰ ਭਇਆ ਮਨ ਮਾਨਿਆ, ਜਾਗਤ ਰਹਿਣ ਵਿਹਾਣੀ। ਔਗਣ ਵੀਸਰਿਆ ਗੁਣੀ ਕਰ ਕੀਆ ਰਾਮ। ਏਕੋ ਰਵ ਰਹਿਆ ਅਵਰ ਨ ਬੀਆ ਰਾਮ। ਰਵ ਰਹਿਆ ਸੋਈ ਅਵਰ ਨਾ ਕੋਈ, ਮਨ ਹੀ ਤੇ ਮਨ ਮਾਨਿਆ। ਜਿਨ ਜਲ ਥਲ ਤ੍ਰਿਭਵਨ ਘਟ ਘਟ ਥਾਪਿਆ, ਸੋ ਪ੍ਰਭ ਗੁਰਮੁਖ ਜਾਣਿਆ। ਕਰਨ ਕਾਰਨ ਸਮਰੱਥ ਅਪਾਰਾ, ਤ੍ਰਿਵਿਦ ਮੇਟ ਸਮਾਈ। ਨਾਨਕ ਅਵਗਣ ਗੁਣਾ ਸਮਾਣੇ, ਐਸੀ ਗੁਰਮਤਿ ਪਾਈ। ਆਵਣ ਜਾਣ ਰਹੈ ਚੂਕਾ ਫੋਲਾ ਰਾਮ। ਹਉਮੈ ਮਾਰ ਮਿਲੇ ਸਾਚਾ ਚੋਲਾ ਰਾਮ। ਹਉਮੈ ਗੁਰ ਖੋਈ ਪ੍ਰਗਟ ਹੋਈ, ਚੂਕੇ ਸੋਗ ਸੰਤਾਪੈ। ਜੋਤੀ ਅੰਦਰ ਜੋਤ ਸਮਾਣੀ, ਆਪ ਪਛਾਤਾ ਆਪੈ। ਪੇਯੜੈ ਘਰ ਸ਼ਬਦ ਪਤੀਣੀ, ਸਹੁਰੜੈ ਪਿਰ ਪਾਣੀ। ਨਾਨਕ ਸਤਿਗੁਰ ਮੇਲ ਮਿਲਾਈ, ਚੂਕੀ ਕਾਣ ਲੁਕਾਣੀ। ਤੁਖਾਰੀ ਮਹਿਲਾ ਪਹਿਲਾ।
ਭੁਲਾਵੜੈ ਭੁੱਲੀ, ਭੁੱਲ ਭੁੱਲ ਪਛੋਤਾਣੀ। ਪਿਰ ਛੋਡਿਅੜੀ ਸੁੱਤੀ, ਪਿਰ ਕੀ ਸਾਰ ਨ ਜਾਣੀ। ਪਿਰ ਛੋਡੀ ਸੁੱਤੀ ਅਵਗੁਣ ਮੁੱਤੀ, ਤਿਸ ਤਨ ਵਿਧਣ ਰਾਤੇ। ਕਾਮ ਕ੍ਰੋਧ ਅਹੰਕਾਰ ਵਿਗੁੱਤੀ, ਹਉਮੈ ਲੱਗੀ ਤਾਤੇ। ਉਡਰ ਹੰਸ ਚੱਲਿਆ ਫੁਰਮਾਇਆ, ਭਸਮੈ ਭਸਮ ਸਮਾਣੀ। ਨਾਨਕ ਸੱਚੇ ਨਾਮ ਵਿਹੂਣੀ, ਭੁੱਲ ਭੁੱਲ ਪਛੋਤਾਣੀ। ਸੁਣ ਨਾ ਪਿਆਰੇ, ਇੱਕ ਬੇਨੰਤੀ ਮੇਰੀ, ਤੂੰ ਨਿਜ ਘਰ ਵਸਿਅੜਾ, ਹਉ ਰੁਲ ਭਸਮੈ ਢੇਰੀ। ਬਿਨ ਆਪਣੇ ਨਾਹਿ ਕੋਇ ਨਾ ਚਾਹੈ, ਕਿਆ ਕਹੀਐ ਕਿਆ ਕੀਜੈ। ਅੰਮ੍ਰਿਤ ਨਾਮ ਰਸਨ ਰਸ ਰਸਨਾ, ਗੁਰ ਸ਼ਬਦੀ ਰਸ ਪੀਜੈ। ਵਿਣ ਨਾਵੈ ਕੋ ਸੰਗ ਨਾ ਸਾਥੀ, ਆਵੈ ਜਾਏ ਕਨ੍ਹੇਰੀ। ਨਾਨਕ ਲਾਹਾ ਲੈ ਘਰ ਜਾਈਐ, ਸਾਚੀ ਸੱਚ ਮਤ ਤੇਰੀ। ਸਾਜਨ ਦੇਸ਼ ਵਿਦੇਸ਼ੀਅੜੇ ਸਾਨੇਹੜੇ ਦੇਂਦੀ। ਸਾਰ ਸੰਭਾਲੇ ਤਿਨ ਸੱਜਣਾ, ਮੁੰਦ ਨੈਣ ਪਰੇਂਦੀ। ਮੁੰਦ ਨੈਣ ਪਰੇਂਦੀ ਗੁਣ ਸਾਰੇਂਦੀ, ਕਿਉ ਪ੍ਰਭ ਮਿਲਾਂ ਪਿਆਰੇ। ਮਾਰਗ ਪੰਥ ਨ ਜਾਣੋ ਵਿਖੜਾ, ਕਿਉ ਪਾਈਐ ਪਿਰ ਪਾਰੇ। ਸਤਿਗੁਰ ਸ਼ਬਦੀ ਮਿਲੈ ਵਿਛੁੰਨੀ, ਤਨ ਮਨ ਆਗੈ ਰਾਖੈ। ਨਾਨਕ ਅੰਮ੍ਰਿਤ ਬਿਰਖ ਮਹਾਰਸ ਫਲਿਆ, ਮਿਲ ਪ੍ਰੀਤਮ ਰਸ ਚਾਖੈ। ਮਹਿਲ ਬੁਲਾਇੜੀਏ ਬਿਲਮ ਨ ਕੀਜੈ, ਅਨ ਦਿਨ ਰਤੜੀਏ ਸਹਿਜ ਮਿਲੀਜੈ। ਸੁਖ ਸਹਿਜ ਮਿਲੀਜੈ ਰੋਸ ਨਾ ਕੀਜੈ, ਗਰਭ ਨਿਵਾਰ ਸਮਾਣੀ। ਸਾਚੈ ਰਾਤੀ ਮਿਲੈ ਮਿਲਾਈ, ਮਨ ਮੁਖ ਆਵਣ ਜਾਣੀ। ਜਬ ਨਾਚੀ ਤਬ ਘੂੰਘਟ ਕੈਸਾ, ਮਟੁਕੀ ਫੋੜ ਨਿਵਾਰੀ। ਨਾਨਕ ਆਪੈ ਆਪ ਪਛਾਣੈ, ਗੁਰਮੁਖ ਤਤ ਵਿਚਾਰੀ। ਤੁਖਾਰੀ ਮਹਿਲਾ ਪਹਿਲਾ। ਮੇਰੇ ਲਾਲ ਰੰਗੀਲੇ, ਹਮ ਲਾਲਨ ਕੇ ਲਾਲੇ।
ਗੁਰ ਅਲਖ ਲਖਾਇਆ, ਅਵਰ ਨ ਦੂਜਾ ਪਾਲੇ। ਗੁਰ ਅਲਖ ਲਖਾਇਆ, ਜਾਂ ਤਿਸ ਭਾਇਆ, ਜਾਂ ਪ੍ਰਭ ਕਿਰਪਾ ਧਾਰੀ। ਜਗ ਜੀਵਨ ਦਾਤਾ ਪੁਰਖ ਵਿਧਾਤਾ, ਸਹਿਜ ਮਿਲੇ ਬਨਵਾਰੀ। ਨਦਰ ਕਰੈ ਤੂੰ ਤਾਰੈ ਤਰੀਐ, ਸਚ ਦੇਵੋ ਦੀਨ ਦਇਆਲਾ। ਪ੍ਰਣਵਤ ਨਾਨਕ ਦਾਸਨ ਦਾਸਾ, ਤੂੰ ਸਰਬ ਜੀਆਂ ਪ੍ਰਤਪਾਲਾ। ਭਰਪੁਰ ਧਾਰ ਰਹੈ ਅਤ ਪਿਆਰੇ, ਸ਼ਬਦੇ ਰਵ ਰਹਿਆ ਗੁਰ ਰੂਪ ਮੁਰਾਰੇ। ਗੁਰ ਰੂਪ ਮੁਰਾਰੇ ਤ੍ਰਿਭਵਨ ਧਾਰੇ, ਤਾ ਕਾ ਅੰਤ ਨ ਪਾਇਆ। ਰੰਗੀ ਜਿਨਸੀ ਜੰਤ ਉਪਾਏ, ਨਿਤ ਦੇਵੈ ਚੜੈ ਸਵਾਇਆ। ਅਪਰੰਪਰ ਆਪੇ ਥਾਪ ਉਥਾਪੇ, ਤਿਸ ਭਾਵੈ ਸੋ ਹੋਵੈ। ਨਾਨਕ ਹੀਰਾ ਹੀਰਾ ਬੇਧਿਆ, ਗੁਣ ਕੈ ਹਾਰ ਪਰੋਵੈ। ਗੁਣ ਗੁਣੈ ਸਮਾਣੇ, ਮਸਤਕ ਨਾਮ ਨੀਸ਼ਾਣੋ। ਸਚ ਸਾਚ ਸਮਾਇਆ, ਚੂਕਾ ਆਵਣ ਜਾਣੋ। ਸਚ ਸਾਚ ਪਛਾਤਾ ਸਾਚੈ ਰਾਤਾ, ਸਾਚ ਮਿਲੈ ਮਨ ਪਾਵੈ। ਸਾਚੇ ਉਪਰ ਅਵਰ ਨਾ ਦੀਸੈ, ਸਾਚੇ ਸਾਚ ਸਮਾਵੈ। ਮੋਹਨ ਮੋਹ ਲਿਆ ਮਨ ਮੇਰਾ, ਬੰਧਨ ਖੋਲ ਨਿਰਾਰੇ। ਨਾਨਕ ਜੋਤੀ ਜੋਤ ਸਮਾਣੀ, ਜਾਂ ਮਿਲਿਆ ਅਤ ਪਿਆਰੇ। ਸੱਚ ਘਰ ਖੋਜ ਲਹੈ ਸਾਚਾ ਗੁਰ ਥਾਨੋ, ਮਨਮੁਖ ਨਾ ਪਾਈਐ ਗੁਰਮੁਖ ਗਿਆਨੋ। ਦੇਵੈ ਸਚ ਦਾਨੋ ਸੋ ਪਰਵਾਨੋ, ਸਦ ਦਾਤਾ ਵੱਡ ਦਾਣਾ। ਅਮਰ ਅਜੋਨੀ ਅਸਥਿਰ ਜਾਪੈ, ਸਾਚਾ ਮਹਿਲ ਚਿਰਾਣਾ। ਦੋਤ ਉਚਾਪਤ ਲੇਖ ਨਾ ਲਿਖੀਐ, ਪ੍ਰਗਟੀ ਜੋਤ ਮੁਰਾਰੀ। ਨਾਨਕ ਸਾਚਾ ਸਾਚਾ ਰਾਚਾ, ਗੁਰਮੁਖ ਤਰੀਐ ਤਾਰੀ। ਤੁਖਾਰੀ ਮਹਿਲਾ ਪਹਿਲਾ।
ਏ ਮਨ ਮੇਰਿਆ, ਤੂੰ ਸਮਝ ਅਚੇਤ ਇਆਣਿਆ ਰਾਮ। ਏ ਮਨ ਮੇਰਿਆ, ਛੱਡ ਅਵਗਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ, ਵਿਛੜਿਆ ਨਹੀਂ ਮੇਲਾ। ਕਿਉ ਦੁਤਰ ਤਰੀਐ ਜਮ ਡਰ ਮਰੀਐ, ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਜਾਤਾ ਸਾਂਝ ਪਰਭਾਤਾ, ਅਵ ਘਟ ਰੁਧਾ ਕਿਆ ਕਰੇ। ਬੰਧਨ ਬਾਧਿਆ ਇਨ ਬਿਦ ਛੂਟੈ, ਗੁਰਮੁਖ ਸੇਵਾਇ ਨਰ ਹਰੇ। ਏ ਮਨ ਮੇਰਿਆ, ਤੂੰ ਛੋੜ ਆਲ ਜੰਜਾਲਾ ਰਾਮ। ਏ ਮਨ ਮੇਰਿਆ, ਹਰ ਸੇਵੋ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ, ਸਭ ਜਗਤ ਜਿਨ ਉਪਾਇਆ। ਪੌਣ ਪਾਣੀ ਅਗਨ ਬਾਧੇ, ਗੁਰ ਖੇਲ ਜਗਤ ਦਿਖਾਇਆ। ਆਚਾਰ ਤੂੰ ਵਿਚਾਰ ਆਪੇ, ਹਰ ਨਾਮ ਸੰਜਮ ਜਪ ਤਪੋ। ਸਖਾ ਸੈਨ ਪਿਆਰ ਪ੍ਰੀਤਮ, ਨਾਮ ਹਰ ਕਾ ਜਪ ਜਪੋ। ਏ ਮਨ ਮੇਰਿਆ, ਤੂੰ ਥਿਰ ਰਹੋ, ਚੋਟ ਨ ਖਾਵਹੀ ਰਾਮ। ਏ ਮਨ ਮੇਰਿਆ, ਗੁਣ ਗਾਵੈ ਸਹਿਜ ਸਮਾਵਹੀ ਰਾਮ। ਗੁਣ ਗਾਏ ਰਾਮ ਰਸਾਏ ਰਸੀਐ, ਗੁਰ ਗਿਆਨ ਅੰਜਨ ਸਾਰਹੇ। ਤ੍ਰੈਲੋਕ ਦੀਪਕ ਸ਼ਬਦ ਚਾਨਣ, ਪੰਚ ਦੂਤ ਸੰਘਾਰਹੇ। ਭੈ ਕਾਟ ਨਿਰਭਉ ਤਰੈ ਦੁਤਰ, ਗੁਰ ਮਿਲਿਆ ਕਾਰਜ ਸਾਰਏ। ਰੂਪ ਰੰਗ ਪਿਆਰ ਹਰ ਸਿਉ, ਹਰ ਆਪ ਕਿਰਪਾ ਧਾਰੈ। ਏ ਮਨ ਮੇਰਿਆ, ਤੂੰ ਕਿਆ ਲੈ ਆਇਆ, ਕਿਆ ਲੈ ਜਾਇਸੀ ਰਾਮ। ਏ ਮਨ ਮੇਰਿਆ, ਤਾਂ ਛੁਟਸੀ ਜਾਂ ਭਰਮ ਚੁਕਾਇਸੀ ਰਾਮ। ਧਨ ਸੰਚ ਹਰ ਹਰ ਨਾਮ ਵਖਰ, ਗੁਰ ਸ਼ਬਦ ਭਾਉ ਪਛਾਣੇ। ਮੈਲ ਪਰਹਰ ਸ਼ਬਦ ਨਿਰਮਲ, ਮੈਲ ਘਰ ਸੱਚ ਜਾਣੇ।
ਪਤ ਨਾਮ ਪਾਵੈ ਘਰ ਸਿਧਾਵੈ, ਚੋਲ ਅੰਮ੍ਰਿਤ ਪੀ ਰਸੋ। ਹਰ ਨਾਮ ਧਿਆਈਐ ਸ਼ਬਦ ਰਸ ਪਾਈਐ, ਵਡ ਭਾਗ ਜਪੀਐ ਹਰ ਜਸੋ। ਏ ਮਨ ਮੇਰਿਆ ਬਿਨ ਪੌੜੀਆਂ ਮੰਦਰ ਕਿਉ ਚੜੈ ਰਾਮ। ਏ ਮਨ ਮੇਰਿਆ ਬਿਨ ਬੇੜੀ ਪਾਰ ਨ ਅੰਬੜੈ ਰਾਮ। ਪਾਰ ਸਾਜਨ ਅਪਾਰ ਪ੍ਰੀਤਮ, ਗੁਰ ਸ਼ਬਦ ਸੁਰਤ ਲੰਘਾਵੈ। ਮਿਲ ਸਾਧ ਸੰਗਤ ਕਰੈ ਰਲੀਆਂ, ਫਿਰ ਨ ਪਛੋਤਾਵੈ। ਕਰ ਦਇਆ ਦਾਨ ਦਇਆਲ ਸਾਚਾ, ਹਰ ਨਾਮ ਸੰਗਤ ਪਾਵੋ। ਨਾਨਕ ਪਇ ਪੈ ਸੁਣੋ ਪ੍ਰੀਤਮ, ਗੁਰ ਸ਼ਬਦ ਮਨ ਸਮਝਾਵੋ। ਤੁਖਾਰੀ ਸ਼ੰਤ ਮਹਿਲਾ ਚੌਥਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਅੰਤਰ ਪਿਰੀ ਪਿਆਰ, ਕਿਉ ਪਿਰ ਬਿਨ ਜੀਵੀਐ ਰਾਮ। ਜਬ ਲਗ ਦਰਸ਼ਨ ਹੋਏ, ਕਿਉ ਅੰਮ੍ਰਿਤ ਪੀਵੀਐ ਰਾਮ। ਕਿਉ ਅੰਮ੍ਰਿਤ ਪੀਵੀਐ ਹਰ ਬਿਨ ਜੀਵੀਐ, ਤਿਸ ਬਿਨ ਰਹਿਨ ਨਾ ਜਾਏ। ਅਨ ਦਿਨ ਪ੍ਰਿਉ ਪ੍ਰਿਉ ਕਰੇ ਦਿਨ ਰਾਤੀ, ਪਿਰ ਬਿਨ ਪਿਆਸ ਨਾ ਜਾਏ। ਆਪਣੀ ਕਿਰਪਾ ਕਰੋ ਹਰ ਪਿਆਰੇ, ਹਰ ਹਰ ਨਾਮ ਸਦ ਸਾਰਿਆ। ਗੁਰ ਕੈ ਸ਼ਬਦ ਮਿਲਿਆ ਮੈਂ ਪ੍ਰੀਤਮ, ਹਉ ਸਤਿਗੁਰ ਵਿਟੋਂ ਵਾਰਿਆ। ਜਬ ਦੇਖਾਂ ਫਿਰ ਪਿਆਰਾ, ਹਰ ਗੁਣ ਰਸ ਰਵਾਂ ਰਾਮ। ਮੇਰਾ ਅੰਤਰ ਹੋਏ ਵਿਗਾਸ, ਪ੍ਰਿਉ ਪ੍ਰਿਉ ਸੱਚ ਨਿਤ ਚਵਾਂ ਰਾਮ। ਪ੍ਰਿਉ ਚਵਾਂ ਪਿਆਰੇ ਸ਼ਬਦ ਨਿਸਤਾਰੇ, ਬਿਨ ਦੇਖੇ ਤ੍ਰਿਪਤ ਨਾ ਆਵੇ। ਸ਼ਬਦ ਸ਼ਿੰਗਾਰ ਹੋਵੈ ਨਿਤ ਕਾਮਣ, ਹਰ ਹਰ ਨਾਮ ਧਿਆਵੈ। ਦਇਆ ਦਾਨ ਮੰਗਤ ਜਨ ਦੀਜੈ, ਮੈਂ ਪ੍ਰੀਤਮ ਦੇਹੁ ਮਿਲਾਏ। ਅਨ ਦਿਨ ਗੁਰ ਗੋਪਾਲ ਧਿਆਈ, ਹਮ ਸਤਿਗੁਰ ਵਿਟੋਂ ਕੁਮਾਏ। ਹਮ ਪਾਥਰ ਗੁਰ ਨਾਵ, ਬਿਖ ਭਵਜਲ ਤਾਰੀਐ ਰਾਮ। ਗੁਰ ਦੇਵੋ ਸ਼ਬਦ ਸੁਭਾਏ, ਮੈਂ ਮੂੜ ਨਿਸਤਾਰੀਐ ਰਾਮ। ਹਮ ਮੂੜ ਮੁਗਧ ਕਿਛ ਮਿਤ ਨਹੀਂ ਪਾਈ, ਤੂੰ ਅਗੰਮ ਵੱਡ ਜਾਣਿਆ। ਤੂੰ ਆਪ ਦਇਆਲ ਦਇਆ ਕਰ ਮੇਲੈ, ਹਮ ਨਿਰਗੁਣੀ ਨਿਮਾਣਿਆ, ਅਨੇਕ ਜਨਮ ਪਾਪ ਕਰ ਭਰਮੇ, ਹੁਣ ਤਉ ਸ਼ਰਣਾਗਤ ਆਏ। ਦਇਆ ਕਰੋ ਰਖ ਲੇਵੋ ਹਰ ਜੀਉ, ਹਮ ਲਾਗੈ ਸਤਿਗੁਰ ਪਾਏ। ਗੁਰ ਪਾਰਸ ਹਮ ਲੋਹ ਮਿਲ ਕੰਚਨ ਹੋਇਆ ਰਾਮ। ਜੋਤੀ ਜੋਤ ਮਿਲਾਏ ਕਾਇਆ ਗੜ ਸੋਹਿਆ ਰਾਮ। ਕਾਇਆ ਗੜ ਸੋਹਿਆ ਮੇਰੇ ਪ੍ਰਭ ਮੋਹਿਆ, ਕਿਉ ਸਾਸ ਗਰਾਸ ਵਿਸਾਰੀਐ। ਅਦ੍ਰਿਸ਼ਟ ਅਗੋਚਰ ਪਕੜਿਆ ਗੁਰ ਸ਼ਬਦੀ, ਹਉ ਸਤਿਗੁਰ ਕੈ ਬਲਿਹਾਰੀਐ। ਸਤਿਗੁਰ ਆਗੈ ਸੀਸ ਭੇਟ ਦੇਉ, ਜੇ ਸਤਿਗੁਰ ਸਾਚੇ ਪਾਵੈ। ਆਪੇ ਦਇਆ ਕਰੋ ਪ੍ਰਭ ਦਾਤੇ, ਨਾਨਕ ਅੰਕ ਸਮਾਵੈ। ਤੁਖਾਰੀ ਮਹਿਲਾ ਚੌਥਾ। ਹਰ ਹਰ ਅਗੰਮ ਅਗਾਧ, ਅਪਰੰਪਰ ਅਪਰ ਪਰਾ। ਜੋ ਤੁਮ ਧਿਆਵੈ ਜਗਦੀਸ਼, ਤੇ ਜਨ ਭਉ ਬਿਖਮ ਤਰਾ। ਬਿਖਮ ਭਉ ਤਿਨ ਤਰਿਆ ਸੁਹੇਲਾ, ਜਿਨ ਹਰ ਹਰ ਨਾਮ ਧਿਆਇਆ। ਗੁਰ ਵਾਕ ਸਤਿਗੁਰ ਜੋ ਪਾਏ ਚੱਲੇ, ਤਿਨ ਹਰ ਹਰ ਆਪ ਮਿਲਾਇਆ। ਜੋਤੀ ਜੋਤ ਮਿਲ ਜੋਤ ਸਮਾਣੀ, ਹਰ ਕਿਰਪਾ ਕਰ ਧਰਣੀ ਧਰਾ। ਹਰ ਹਰ ਅਗੰਮ ਅਗਾਧ, ਅਪਰੰਪਰ ਅਪਰ ਪਰਾ। ਤੁਮ ਸੁਆਮੀ ਅਗੰਮ ਅਥਾਹ, ਤੂੰ ਘਟ ਘਟ ਪੂਰ ਰਹਿਆ। ਤੂੰ ਅਲਖ ਅਭਿਓ ਅਗੰਮ, ਗੁਰ ਸਤਿਗੁਰ ਬਚਨ ਲਹਿਆ। ਧੰਨ ਧੰਨ ਤੇ ਜਨ ਪੁਰਖ ਪੂਰੇ, ਜਿਨ ਗੁਰ ਸੰਤ ਸੰਗਤ ਮਿਲ ਗੁਣ ਰਵੇ। ਵਿਵੇਕ ਬੁੱਧ ਵਿਚਾਰ ਗੁਰਮੁਖ, ਗੁਰ ਸ਼ਬਦ ਖਿਨ ਖਿਨ ਹਰ ਨਿਤ ਚਵੇ। ਜਾਂ ਬਹਿ ਗੁਰਮੁਖ ਹਰ ਨਾਮ ਬੋਲੇ, ਜਾਂ ਖੜੇ ਗੁਰਮੁਖ ਹਰ ਹਰ ਕਹਿਆ। ਤੁਮ ਸੁਆਮੀ ਅਗੰਮ ਅਥਾਹ, ਤੂੰ ਘਟ ਘਟ ਪੂਰ ਰਹਿਆ। ਸੇਵਕ ਜਨ ਸੇਵੈ ਤੇ ਪ੍ਰਵਾਣ, ਜਿਨ ਸੇਵਿਆ ਗੁਰਮਤਿ ਹਰੇ। ਤਿਨ ਕੇ ਕੋਟ ਸਭ ਪਾਪ, ਖਿਨ ਪਰਹਰ ਹਰ ਦੂਰ ਕਰੇ। ਤਿਨ ਕੇ ਪਾਪ ਦੋਖ ਸਭ ਬਿਨਸੇ, ਜਿਨ ਮਨ ਚਿਤ ਇੱਕ ਅਰਾਧਿਆ।
ਤਿਨ ਕਾ ਜਨਮ ਸਫਲਿਓ ਸਭ ਕੀਆ ਕਰਤਾ ਹੈ, ਜਿਨ ਗੁਰ ਬਚਨੀ ਸਚ ਭਾਖਿਆ। ਤੇ ਧੰਨ ਜਨ ਵੱਡ ਪੁਰਖ ਪੂਰੇ, ਜੋ ਗੁਰਮਤਿ ਹਰ ਜਪ ਭਉ ਬਿਖਮ ਤਰੇ। ਸੇਵਕ ਜਨ ਸੇਵੈ ਤੇ ਪ੍ਰਵਾਨ, ਜਿਨ ਸੇਵਿਆ ਗੁਰਮਤਿ ਹਰੇ। ਤੂੰ ਅੰਤਰ ਜਾਮੀ ਹਰ ਆਪ, ਜਿਉ ਤੂੰ ਚਲਾਵੈ ਪਿਆਰੇ, ਹਉ ਤਿਵੈ ਚੱਲਾਂ। ਹਮਰੇ ਹਾਥ ਕਿਛ ਨਾਹਿ, ਜਾਂ ਤੂੰ ਮੇਲੈ ਤਾਂ ਹਉ ਆਏ ਮਿਲਾਂ। ਜਿਨ ਕੋ ਤੂੰ ਹਰ ਮੇਲੈ ਸੁਆਮੀ, ਸਭ ਤਿਨ ਕਾ ਲੇਖਾ ਛੁਟਕ ਗਿਆ। ਤਿਨ ਕੀ ਗਣਤ ਨਾ ਕਰਿਓ ਕੋ ਭਾਈ, ਜੋ ਗੁਰ ਬਚਨੀ ਹਰ ਮੇਲ ਲਿਆ। ਨਾਨਕ ਦਿਆਲ ਹੋਆ ਤਿਨ ਊਪਰ, ਜਿਨ ਗੁਰ ਕਾ ਭਾਣਾ ਮੰਨਿਆ ਭਲਾ। ਤੂੰ ਅੰਤਰ ਜਾਮੀ ਹਰ ਆਪ, ਜਿਉ ਤੂੰ ਚਲਾਵੈ ਪਿਆਰੇ, ਹਉ ਤਿਵੈ ਚੱਲਾਂ।